ਅੱਜ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ, ਤੇ ਸਾਹਮਣੇ ਭਾਈ ਤਿੰਨ ਮੋਟਰਸਾਈਕਲ ਖੜੇ ਐ ਤੇ ਇੱਕ ਭਾਈ ਇੱਧਰ ਲਾ ਰੱਖਿਆ, ਚਾਰ ਮੋਟਰਸਾਈਕਲ ਖੜੇ ਆ। ਤੇ ਅੱਜ ਭਾਈ ਆਪਾਂ ਸ਼ਿਵਾ ਰੈਡੀ ਬਾਈ ਦੇ ਘਰੋਂ ਚੱਲੇ ਆ ਵਾਪਸੀ ਆਪਾਂ ਅੱਗੇ ਵਾਲੇ ਸਫ਼ਰਾਂ ਲਈ। ਤੇ ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਆਖਦੇ ਹਾਂ ਅੱਜ ਦੀ ਨਵੀਂ ਵੀਡੀਓ, ਨਵੇਂ ਬਲੌਗ 'ਚ। ਤੇ ਅੱਜ ਭਾਈ ਤਿੰਨ ਦਿਨਾਂ ਬਾਅਦ ਆਪਾਂ ਸ਼ਿਵਾ ਰੈਡੀ ਬਾਈ ਦੇ ਘਰੋਂ ਅੱਗੇ ਦੇ ਸਫ਼ਰਾਂ ਲਈ ਚੱਲੇ ਹਾਂ। ਤੇ ਇੱਧਰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਕੈਸੇ ਹੋ?
सब बढ़िया, आप कैसे हो?
ਵਧੀਆ ਵਧੀਆ। ਤੇ ਭਾਈ ਰਾਤ ਦੀ ਰਾਤ ਕੀ
आ, आ, आपसे मिल के ना बहुत अच्छा लगा, बहुत अच्छा स्पेंड किया आपके साथ टाइम।
बहुत धन्यवाद आपका भी। इधर उधर घुमा के लेके आए आप, बाइक पे लेके गए, तो आपका भी बहुत बहुत धन्यवाद।
हाँ जी, आप आपसे मिलके बहुत अच्छा लगा। आप जितने दिन यहाँ रहे हमको बहुत अच्छा लगा और क, और फिर कभी आइए यहाँ पे।
We are very grateful.
आप भी ज़रूर एक बारी हमें मौका दीजिए, पंजाब ज़रूर आइए कभी। तो कहीं पे भी पंजाब एंटर करने से पहले आप पंजाब कभी भी मूड बने तो हमें कॉल कर लेना।
आएंगे ज़रूर।
कहीं पे भी आओ पंजाब को, हमें एक बारी ज़रूर याद करना, एक बारी पंजाब ज़रूर आना।
ठीक है जी, ज़रूर ज़रूर। हाँ जी, डेफिनेटली।
तो आपके साथ घूम के बहुत अच्छा लगा, आपका Family बहुत अच्छी है।
Thank you ji.
तो मम्मी पापा से थोड़ी सी बातें कर लें।
Thank you ji.
वैसे तो वीडियो के सामने लेके नहीं आए, तो आज चलने का वक्त आया तो थोड़ी सी बातें कर लें। इधर भाई अंकल जी है, इन्होंने गल्ला बातें कर लिए। नमस्ते अंकल जी, क्या नाम आपका?
नमस्ते। वीरा रेड्डी।
तो आपको इधर आए हो कितना टाइम हो गया उड़ीसा?
उड़ीसा मेरे दादाजी आए थे उन्नीस सौ साठ में।
दादाजी आए थे। तो यहाँ पे आप मुख्य काम क्या करते हो, खेती वगैरह?
खेती खेती करते हैं।
तो खेती में ज़्यादातर इधर धान ही होता है ना, तो ठीक है।
हम्म।
तो उधर भाई माता जी खड़े हैं। तो आपसे बच्चों से मिलके बहुत अच्छा लगा, आपकी फैमिली बहुत अच्छी। इधर भाई माता ਦੇ ਹੱਥ ਦੀਆਂ ਚਾਰ ਪੰਜ ਦਿਨ ਆਪਾਂ ਰੋਟੀਆਂ ਖਾਧੀਆਂ। नमस्ते माता जी। भी नमस्ते।
नमस्ते आंटी।
नमस्ते।
आपकी लैंग्वेज भी बोले, ये मेरे को बता देगा। आपसे मिलके बहुत अच्छा लगा।
Thank you.
तो आप खाना बहुत अच्छा बनाते हो, बहुत अच्छा खाना बनाया आपने।
हमार तेलुगु।
तेलुगु भाषा में बात कर लो, कोई बात नहीं। तो आप कभी पंजाब जरूर आना, हमारा को भी मौका देना, पंजाब जरूर आना।
తప్పకుండా వస్తాం।
आएंगे ज़रूर।
हाँ जी हाँ जी, धन्यवाद।
ధన్యవాదాలు।
ਤੇ ਇੱਧਰ ਭਾਈ ਆਪਾਂ ਆਪਣੇ ਬੈਗ ਬੂਗ ਜਿਹੜੇ ਖਿੱਚਾ ਧੂਈ ਹੋਣ ਲੱਗ ਗਈ ਹੈ। ਹਾਂਜੀ ਭਾਈ, ਖਿੱਚਾ ਧੂਈ ਕਰਨ ਲੱਗ ਗਏ ਆ। ਤੇ ਇੱਧਰ ਇੱਕ ਬੈਗ ਆਪਣਾ ਇੱਧਰ ਪਿਆ। ਤੇ ਜਿਵੇਂ ਤੁਹਾਨੂੰ ਪਤਾ ਹੀ ਕਿ ਸਮਾਨ ਸੱਲਾ ਆਪਣਾ ਖਾਸਾ ਹੀ ਹੈ। ਤੇ ਆਹ ਕਮਰੇ 'ਚ ਭਾਈ ਆਪਣੀਆਂ ਤਿੰਨ ਦਿਨ ਜਿਹੜੀਆਂ ਰਾਤਾਂ ਬੀਤੀਆਂ, ਤੇ ਹਜੇ ਤੇਰੂ ਵੀ ਆਪਣਾ ਸਮਾਨ ਸੱਲਾ ਉੱਥੇ ਪਿਆ, ਚਾਰਜਰ ਚੂਰਜਰ। ਹਾਂਜੀ ਬਈ, ਤਿਆਰੀਆਂ?
ਪੂਰੀਆਂ ਤਿਆਰੀਆਂ ਨੇ ਜੀ।
ਇੱਧਰ ਭਾਈ ਆਪਣੇ ਨਾਮ ਵਾਸੂ ਚੌਧਰੀ, ਪਹਿਲੇ ਦਿਨ ਟ੍ਰੇਨ ਤੋਂ ਆਪਾਂ ਨੂੰ ਇਹੀ ਲੈ ਕੇ ਆਇਆ ਸੀ ਰਾਤ ਨੂੰ ਢਾਈ ਵਜੇ ਦੇ ਲਵੇ ਤਵੇ। ਤੇ ਅੱਜ ਭਾਈ ਨਹੀਂ, ਇਹਦੇ ਨਾਲ ਹੀ ਚੱਲੇ ਆ।
ਮਿਲਦਾ।
ਇਹ ਦੋ ਮਿੰਟ ਖੜ ਜਾ ਵੀ, ਬੈਗ ਵੱਡੇ ਆ ਮੇਰੇ ਕੋਲੇ। ਚੱਲ ਵੀ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ। ਇਹਨੂੰ ਭਾਈ ਸਤਿ ਸ੍ਰੀ ਅਕਾਲ ਬਹੁਤ ਵਧੀਆ ਲੱਗਦੀ ਹੈ। ਇਹ ਪੰਜ ਕੁ ਮਿੰਟਾਂ ਬਾਅਦ ਕਹਿੰਦਾ ਸਤਿ ਸ੍ਰੀ ਅਕਾਲ ਭਾਈ। ਸਤਿ ਸ੍ਰੀ ਅਕਾਲ ਭਾਜੀ। ਪਹੁੰਚ ਗਏ ਭਾਈ ਰੇਲਵੇ ਸਟੇਸ਼ਨ ਤੇ। ਇਹ ਜਿਹੜੀ ਟ੍ਰੇਨ ਆਪਣੀ ਚਾਰ ਵਜੇ ਹੈ ਤੇ ਸਮਾਂ ਜਿਹੜਾ ਤਿੰਨ ਵੱਜ ਕੇ ਪੱਚੀ ਮਿੰਟ ਹੋ ਗਿਆ। ਆਗੇ ਲਗਾ ਦੋ, ਚਲਤੇ हैं ਰੇਲਵੇ ਸਟੇਸ਼ਨ। ਸਾਹਮਣੇ ਟਿਕਟ ਘਰ ਹੈਗਾ ਬਰਗਰ ਦਾ, ਤੇ ਇੱਥੋਂ ਆਪਾਂ ਲਵਾਂਗੇ ਟਿਕਟ ਪੂਰੀ ਦੀ, ਗੁਰਦੁਆਰਾ ਆਰਤੀ ਸਾਹਿਬ ਉੱਥੇ ਜਾਣਾ ਹੈ। ਤੇ ਜਿਹੜੀ ਆਪਣੀ ਟ੍ਰੇਨ ਆਊਗੀ ਚਾਰ ਵਜੇ, ਤੇ ਆਪਣੇ ਸਾਥੀ ਟਿਕਟ ਲੈਣ ਗਏ ਵੇ ਆ। ਲਿਆਂਦੀ ਟਿਕਟ ਭਾਈ? ਜਿਹੜੀ ਆਪਣੀ ਟ੍ਰੇਨ ਆਊਗੀ ਇੱਕ ਨੰਬਰ ਪਲੇਟਫਾਰਮ ਤੇ ਆਊਗੀ, ਤੇ ਆਪਣੇ ਨਾਲ ਭਾਈ ਆਪਾਂ ਨੂੰ ਟ੍ਰੇਨ ਤੇ ਚੜਾਉਣ ਆਏ ਆ ਵਾਸੂ ਬਾਈ, ਸੁਨੀਲ ਬਾਈ ਤੇ ਸ਼ਿਵਾ ਬਾਈ, ਤੇ ਇਹ ਭਾਈ ਉਹਨਾਂ ਦਾ ਮਿੱਤਰ ਹੈ ਜਿਹੜਾ ਚੌਥਾ ਬੰਦਾ ਆਪਣੇ ਨਾਲ ਆਇਆ ਹੈ। ਤੇ ਟ੍ਰੇਨ ਆਪਣੀ ਸਹੀ ਚਾਰ ਵਜੇ ਆਊਗੀ, ਤੇ ਮੈਨੂੰ ਲੱਗਦਾ ਅੱਜ ਵੀ ਜੈਸਾ ਨਾ ਪਲੇਟਫਾਰਮ ਤੇ ਭੀੜ ਹੈ ਤੇ ਖੜ ਕੇ ਜਾਣਾ ਪਊਗਾ। ਬਾਕੀ ਦੇਖੋ, ਜਿਵੇਂ ਤੁਹਾਨੂੰ ਦੱਸਿਆ ਸੀ ਆ, ਇੱਧਰ ਅੰਬ ਦੇ ਪੱਤੇ ਟੰਗ ਰੱਖੇ ਦੁਕਾਨ ਤੇ, ਕਈ ਕੇਲੇ ਦੇ ਪੱਤੇ ਘਰਾਂ ਦੇ ਮੂਹਰੇ, ਦੁਕਾਨਾਂ ਦੇ ਮੂਹਰੇ ਲਾਉਂਦੇ ਆ। ਪਹੁੰਚ ਗਏ ਭਾਈ ਆਪਾਂ ਬਰਗੜ ਰੋਡ ਰੇਲਵੇ ਸਟੇਸ਼ਨ ਤੇ, ਤੇ ਉੱਤਲੀ ਸਾਈਡ ਲਿਖਿਆ ਵਾ ਓੜੀਆ ਦੇ ਵਿੱਚ, ਤੇ ਇੱਥੇ ਇਸ ਤਰੀਕੇ ਨਾਲ ਓੜੀਆ ਦੇ ਵਿੱਚ ਲਿਖਿਆ ਜਾਂਦਾ ਹੈ ਬਰਗੜ ਰੋਡ। ਬੋਲ, ਕਿਆ ਬੋਲ ਰਹੇ ਥੇ?
रोक रहे हैं ट्रेन को।
ਨਹੀਂ ਨਹੀਂ, ਆਪਕੀ ਭਾਸ਼ਾ।
ट्रेन के ऑटो जो ट्रेन अपन का
ਆਪਣ ਜਾਂ ਆਪਣ ਟ੍ਰੇਨ ਆਪਣ ਆਪਣ ਟ੍ਰੇਨ ਯਾਰ ਪਤਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਠੀਕ ਹੈ, ਓਕੇ ਓਕੇ, ਠੀਕ ਹੈ, ਠੀਕ ਹੈ ਭਾਈ, ਠੀਕ ਹੈ, ਠੀਕ ਹੈ ਭਾਈ। ਚੰਗਾ।
सामान तो नहीं छोड़ा?
नहीं नहीं, छूटा नहीं है। ठीक है,
ठीक है, मिलते हैं फिर।
हाँ ठीक है भाई,
ठीक है,
चढ़ चढ़ जाओ, चढ़ जाओ, लोग चढ़ रहे हैं।
ओके, कोई बात कोई बात नहीं, कोई बात नहीं।
चलो, एक मिनट, एक मिनट।
सत श्री अकाल।
इसको साथ ही लेके जाएंगे? नहीं नहीं, चलो ठीक है भाई, बाय बाय।
ਚੱਲ ਪਈ ਆਪਣੀ ਟ੍ਰੇਨ ਬਰਗੜ ਰੋਡ ਤੋਂ। ਬੜਾ ਵਧੀਆ ਲੱਗਿਆ ਆਪਾਂ ਬਰਗੜ ਸ਼ਹਿਰ, ਕਾਲਾ ਪਾਣੀ, ਸ਼ਿਵਾ ਬਾਈ ਦੇ ਘਰੇ ਜਿਹੜਾ ਰਹੇ ਆਪਾਂ, ਤੇ ਭਾਈ ਬੜਾ ਮਾਣ ਸਤਿਕਾਰ ਕੀਤਾ ਆਪਣਾ, ਤੇ ਤੇ ਆਪਾਂ ਨੂੰ ਵੀ ਬਹੁਤ ਵਧੀਆ ਲੱਗਿਆ ਭਾਈ ਵੀ ਇੰਨਾ ਮਾਣ ਸਤਿਕਾਰ ਮਿਲਿਆ। ਤੇ ਆਪਾਂ ਨੂੰ ਸਮਾਂ ਜਿਹੜਾ ਅੱਠ ਵਜੇ ਦੇ ਲਵੇ ਤਵੇ ਹੋ ਗਿਆ, ਤੇ ਅੱਜ ਦਾ ਜਿਹੜਾ ਸਫ਼ਰ ਆਪਣਾ ਟ੍ਰੇਨ 'ਚ ਚੱਲ ਰਿਹਾ। ਤੇ ਜਿਵੇਂ ਗੱਲ ਕਰੀਏ ਉੜੀਸਾ ਦੇ ਵਿੱਚ ਤਾਂ ਜਿਵੇਂ ਕੱਲ੍ਹ ਭਾਈ ਦੀਵਾਲੀ ਮਨਾ ਲਈ ਸੀਗੀ, ਤੇ ਆਪਣੇ ਪੰਜਾਬ 'ਚ ਜਿਹੜੀ ਅੱਜ ਦੀਵਾਲੀ ਮਨਾਈ ਜਾ ਰਹੀ ਹੈ, ਇਹ ਗੱਲਬਾਤ ਹੈ। ਤੇ ਅੱਜ ਟ੍ਰੇਨ 'ਚ ਜਿਹੜੀ ਭੀੜ ਆ ਥੋੜ੍ਹੀ ਜਿਹੀ ਘੱਟ ਹੈ। ਤੇ ਜਿਵੇਂ ਆਪਾਂ ਪਿੱਛੇ ਸਫ਼ਰ ਕਰਕੇ ਆਏ ਸੀ ਤੇ ਉਹਦੇ ਵਿੱਚ ਆਪਾਂ ਨੂੰ ਸੀਟਾਂ ਨਹੀਂ ਮਿਲੀਆਂ ਸੀਗੀਆਂ, ਤੇ ਅੱਜ ਆਪਾਂ ਨੂੰ ਬੈਠਣ ਨੂੰ ਵੀ ਤੇ ਸੌਣ ਨੂੰ ਸੀਟਾਂ ਮਿਲ ਗਈਆਂ। ਤੇ ਅੱਜ ਜਿਹੜੀ ਭੀੜ ਟ੍ਰੇਨ 'ਚ ਥੋੜ੍ਹੀ ਘੱਟ ਹੈ। ਸ਼ਿਵਾ ਰੈਡੀ ਬਾਈ ਕਹਿੰਦੇ ਸੀ ਭਾਈ ਇਸ ਟ੍ਰੇਨ 'ਚ ਜਿਹੜੀ ਭੀੜ ਥੋੜ੍ਹੀ ਘੱਟ ਹੀ ਰਹਿੰਦੀ ਹੈ। ਅੱਜ ਆਪਾਂ ਨੂੰ ਇੱਥੇ ਆ ਸੀਟਾਂ ਹੀ ਮਿਲ ਗਈਆਂ ਸੀ ਬੈਠਣ ਨੂੰ। ਤੇ ਜਿਵੇਂ ਆਪਾਂ ਬਰਗੜ ਆਏ ਸੀ ਤੇ ਉਹ ਭਾਈ ਆਪਾਂ ਨੂੰ ਆਉਂਦਿਆਂ ਕਿਤੇ ਕਿੱਥੇ ਬੈਠੇ ਸੀ, ਸਮਾਨ ਕਿੱਥੇ ਸੀ ਆਪ ਦਾ ਵੀ ਨਹੀਂ ਪਤਾ ਸੀ ਆ ਭਾਈ ਕਿਹੜੀ ਜਗ੍ਹਾ ਮਿਲੂਗੀ ਕਿਹੜੀ ਨਹੀਂ, ਇਹ ਗੱਲਬਾਤ ਸੀ। ਤੇ ਅੱਜ ਆਪਾਂ ਨੂੰ ਜਿਹੜੀਆਂ ਇਸ ਟ੍ਰੇਨ 'ਚ ਸੀਟਾਂ ਮਿਲ ਗਈਆਂ ਤੇ ਵਧੀਆ ਅੱਜ ਆਪਣਾ ਸੋਹਣਾ ਸਫ਼ਰ ਹੋਈ ਜਾਂਦਾ, ਸੁੱਖਦਮਈ ਅੱਜ ਆਪਣਾ ਸਫ਼ਰ ਚੱਲੀ ਜਾਂਦਾ। ਤੇ ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਅੱਗੇ ਦਾ ਹੀ ਸਫ਼ਰ ਆਪਣਾ ਸੁੱਖਦਮਈ ਰਵੇ। ਪੂਰਾ ਸ਼ਹਿਰ ਜਗਮਗ ਜਗਮਗ ਕਰੀ ਜਾਂਦਾ ਦੀਵਾਲੀ ਕਰਕੇ। ਤੇ ਇਹ ਆਪਾਂ ਨੂੰ ਨਹੀਂ ਪਤਾ ਕਿਹੜਾ ਸ਼ਹਿਰ ਹੈ ਉੜੀਸਾ ਦਾ, ਪਰ ਪੂਰੇ ਸ਼ਹਿਰ ਦੇ ਵਿੱਚ ਘਰਾਂ ਨੂੰ ਭਾਈ ਲੜੀਆਂ ਦੇ ਨਾਲ ਸਜਾ ਰੱਖਿਆ ਗਿਆ। ਪਟਾਕਿਆਂ ਦੀ ਗੂੰਜ ਸੁਣਦੀ ਹੈ ਸ਼ਹਿਰ ਦੇ ਵਿੱਚੋਂ। ਸਮਾਂ ਜਿਹੜਾ ਨੌ ਵੱਜ ਕੇ ਤੇ ਚਾਲੀ ਮਿੰਟ ਹੋ ਗਏ ਤੇ ਆਪਾਂ ਇਸ ਟਾਈਮ ਉਤਰੇ ਹਾਂ ਬਨਵੇਸ਼ਵਰ। ਤੇ ਭਾਈ ਆਪਾਂ ਹੁਣ ਇਹ ਨਹੀਂ ਪਤਾ ਕਿੱਧਰ ਜਾਣਾ ਤੇ ਕਿੱਧਰ ਨਹੀਂ ਜਾਣਾ। ਇੱਕ ਵਾਰੀ ਇੱਥੇ ਉਤਰ ਗਏ ਆ, ਇੱਧਰ ਸਲਾਹ ਬਣਾਉਂਦੇ ਆ ਵੀ ਆਪਾਂ ਇੱਥੇ ਹੀ ਰਾਤ ਕੱਟੀਏ। ਆ ਜਾ ਆ ਜਾ ਬਈ ਆ ਜਾ, ਉਤਰਿਆ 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 ਆ, ਚੱਲ ਪੂਗੀ ਬਲੋਗ ਰਾਹ ਚ ਰਹਿ ਜੂਗਾ। ਬਰਗੜ ਤੋਂ ਆਪਾਂ ਬਨਵੇਸ਼ਵਰ ਦੀਆਂ ਟਿਕਟਾਂ ਕਟਾਈਆਂ ਸੀਗੀਆਂ ਤੇ ਭਾਈ ਜਿੱਥੇ ਆਪਾਂ ਪਹੁੰਚ ਗਏ ਆ ਬਨਵੇਸ਼ਵਰ। ਤੇ ਇਹ ਭਾਈ ਟ੍ਰੇਨ ਜਮਾਂ ਖਾਲੀ ਸੀਗੀ, ਇਹਦੇ ਵਿੱਚ ਕੋਈ ਭੀੜ ਭੜੱਕਾ ਨਹੀਂ ਸੀ, ਵਧੀਆ ਸੀਟ ਮਿਲ ਗਈ ਸੀ। ਤੇ ਹੁਣ ਆਪਾਂ ਦੇਖਦੇ ਹਾਂ ਭਾਈ ਇੱਥੇ ਗੁਰਦੁਆਰਾ ਸਾਹਿਬ ਰੁਕਦੇ ਹਾਂ ਜਾਂ ਆਪਾਂ ਜਿੱਥੇ ਆਪਾਂ ਅੱਗੇ ਜਾਣਾ ਉੱਥੇ ਚੱਲਦੇ ਹਾਂ। ਤੇ ਇਹ ਆਪਣੇ ਸਾਥੀਆਂ ਨਾਲ ਆਪਾਂ ਰਾਇ ਕਰਾਂਗੇ। ਇਹ ਭਾਈ ਟ੍ਰੇਨ ਸੀਗੀ ਐਕਸਪ੍ਰੈਸ, ਤੇ ਛੋਟੇ ਜਿਹੜੇ ਸਟੇਸ਼ਨ ਸੀ ਭਾਈ ਉਹਨਾਂ ਤੇ ਬਹੁਤ ਘੱਟ ਰੁਕੀ ਆ, ਵੱਡੇ ਸਟੇਸ਼ਨਾਂ ਤੇ ਲਗਭਗ ਟ੍ਰੇਨ ਰੁਕਦੀ ਆਈ ਹੈ ਜਿਹੜੇ ਇੱਥੋਂ ਦੇ ਵੱਡੇ ਸਟੇਸ਼ਨ ਸੀਗੇ।
ਭਾਈ ਹੁਣੇ ਹੁਣੇ ਪਤਾ ਲੱਗਿਆ ਵੀ ਆਪਾਂ ਇੱਕ ਸਟੇਸ਼ਨ ਜਿਹੜਾ ਪਹਿਲਾਂ ਉਤਰ ਗਏ ਆ, ਤੇ ਜਿੱਥੇ ਆਪਾਂ ਉਤਰਨਾ ਸੀ ਬਨਵੇਸ਼ਵਰ, ਉਹ ਅੱਗੇ ਦਸ ਕਿਲੋਮੀਟਰ ਹੈ। ਤੇ ਨਾਲ ਦੇ ਭਾਈ ਮੂੰਹ ਕੰਨੀ ਝਾਕੀ ਜਾਂਦੇ ਆ ਵੀ ਹੁਣ ਕੋਈ ਹੱਲ ਤਾਂ ਹੈ ਨਹੀਂਗਾ, ਕਰ ਵੀ ਕੁਛ ਨਹੀਂ ਸਕਦੇ। ਤਾਂ ਹੀ ਮੈਂ ਇੱਥੇ ਆਣ ਕੇ ਦੇਖਿਆ ਭਾਈ ਇਹ ਤੇ ਲਿਖਿਆ ਹੋਇਆ ਮੰਚੇਸ਼ਵਰ, ਤੇ ਜਿੱਥੇ ਆਪਾਂ ਜਾਣਾ ਸੀਗਾ ਉਹ ਸੀਗਾ ਬਨਵੇਸ਼ਵਰ। ਤੇ ਆਪਾਂ ਭਾਈ ਇੱਕ ਸਟੇਸ਼ਨ ਜਿਹੜਾ ਪਹਿਲਾਂ ਉਤਰੇ ਆ, ਤੇ ਭਾਈ ਕੋਈ ਟਾਵਾਂ ਟੱਲਾ ਜਿਹੜਾ ਪਟਾਕੇ ਦੀ ਆਵਾਜ਼ ਸੁਣਦੀ ਹੈ। ਤੇ ਬਾਕੀ ਇੱਥੇ ਪਟਾਕਿਆਂ ਦਾ ਜਿਹੜਾ ਕਹਿ ਸਕਦੇ ਹਾਂ ਧੂੰਆਂ ਕਾਫੀ ਹੋਇਆ ਪਿਆ। ਜਿਵੇਂ ਦੀਵਾਲੀ ਦੇ ਨੇੜੇ ਭਾਈ ਦੀਵਾਲੀ ਆਉਂਦੀ ਹੈ ਦੂਸਰੇ ਦਿਨ, ਤੇ ਉਹ ਪਟਾਕਿਆਂ ਦੀ ਸਮੈਲ ਹੀ ਆਉਂਦੀ ਰਹਿੰਦੀ ਹੈ ਭਾਈ, ਉਹ ਆਈ ਜਾਂਦੀ ਹੈ ਹਵਾ ਦੇ ਵਿੱਚ, ਖੁਸ਼ਬੂ ਜੀ ਆਈ ਜਾਂਦੀ ਹੈ ਪਟਾਕੇ ਚੱਲਣ ਦੀ। ਤੇ ਹੁਣ ਦੇਖਦੇ ਹਾਂ ਵੀ ਅੱਜ ਦੀ ਰਾਤ ਜਿਹੜੀ ਰੇਲਵੇ ਸਟੇਸ਼ਨ ਤੇ ਨਿਕਲੂਗੀ ਕਿ ਨਿਸ਼ੂ ਬਾਈ ਕਹਿੰਦਾ ਸੀ ਇੱਥੇ ਨੇੜੇ ਗੁਰਦੁਆਰਾ ਸਾਹਿਬ ਹੈ, ਤੇ ਉਹ ਦੇਖਦੇ ਹਾਂ ਵੀ ਕਿੰਨੇ ਕਿਲੋਮੀਟਰ ਤੇ ਪੈਂਦਾ ਹੈ। ਤੇ ਜੇ ਨੇੜੇ ਹੋਇਆ ਫਿਰ ਤਾਂ ਆਪਾਂ ਗੁਰਦੁਆਰਾ ਸਾਹਿਬ ਹੀ ਜਾ ਵੜਾਂਗੇ, ਤੇ ਜੇ ਦੂਰ ਹੋਇਆ ਤੇ ਫਿਰ ਆਪਾਂ ਅੱਜ ਦੀ ਰਾਤ ਐਸ ਰੇਲਵੇ ਸਟੇਸ਼ਨ ਤੇ ਬਿਤਾਵਾਂਗੇ। ਤੇ ਜੇ ਭਾਈ ਪਿੱਛੋਂ ਟ੍ਰੇਨ ਟਰੂਨ ਆ ਗਈ ਤਾਂ ਫਿਰ ਆਪਾਂ ਚੜ੍ਹ ਕੇ ਉਸ ਟ੍ਰੇਨ ਤੇ ਬਨਵੇਸ਼ਵਰ ਪਹੁੰਚ ਜਾਂਗੇ। ਤੇ ਬਾਕੀ ਦੀਪਮਾਲਾ ਘਰਾਂ ਦੇ ਉੱਤੇ ਜਗਮਗ ਜਗਮਗ ਕਰੀ ਜਾਂਦੀਆਂ, ਤੇ ਪਟਾਕਿਆਂ ਦੀ ਬਈ ਆਵਾਜ਼ ਆ ਜਿਹੜੀ ਕੋਈ ਕੋਈ ਸੁਣਨ ਨੂੰ ਮਿਲਦੀ ਆ ਅੱਜ। ਤੇ ਜਿਵੇਂ ਤੁਹਾਨੂੰ ਦੱਸਿਆ ਸੀ ਇੱਥੇ ਜਿਹੜੀ ਦੀਵਾਲੀ ਹੈ ਵੀਹ ਅਕਤੂਬਰ ਨੂੰ ਮਨਾਈ ਹੈ, ਤੇ ਆਪਣੇ ਪੰਜਾਬ 'ਚ ਜਿਹੜੀ ਇੱਕੀ ਅਕਤੂਬਰ ਨੂੰ ਅੱਜ ਦੀਵਾਲੀ ਮਨਾਈ ਜਾ ਰਹੀ ਹੈ ਭਾਈ। ਇੱਕ ਟ੍ਰੇਨ ਆਈ ਤਾਂ ਹੈਗੀ ਆ ਪਿੱਛੋਂ, ਤੇ ਇਹ ਪਤਾ ਨਹੀਂ ਆ ਟ੍ਰੇਨ ਰੁਕੂਗੀ ਕਿ ਨਹੀਂ ਰੁਕਦੀ। ਕਈ ਵਾਰੀ ਮਾਲ ਗੱਡੀਆਂ ਵੀ ਰਾਤ ਨੂੰ ਬਾਹਲੀਆਂ ਚੱਲਦੀਆਂ ਹੁੰਦੀਆਂ। ਇਹ ਮੈਨੂੰ ਲੱਗਦਾ ਹੈ ਤਾਂ ਪੈਸੇਂਜਰ ਹੀ ਆ, ਪੈਸੇਂਜਰ ਹੀ ਆ ਭਾਈ। ਤੇ ਇਹਨੇ ਹੌਲੀ ਕੀਤੀ ਆ, ਹਜੇ ਤੱਕ ਰੁਕੀ ਨਹੀਂ ਗੀ। ਵੱਜ ਗਈ, ਵੱਜ ਗਈ ਬ੍ਰੇਕ ਲੱਗਦਾ, ਵੱਜ ਗਈ। ਚੜਾ ਚੜਾ, ਆਇਓ ਆਇਓ ਆਇਓ। ਕਹਿੰਦੇ ਇਸ ਟ੍ਰੇਨ 'ਚ ਚੜ੍ਹ ਜਾਓ, ਤੇ ਜਿਹੜਾ ਆਪਾਂ ਇੱਕ ਸਟੇਸ਼ਨ ਪਹਿਲਾਂ ਉਤਰੇ ਸੀ ਬਨਵੇਸ਼ਵਰ ਜਾਣਾ ਸੀਗਾ, ਤੇ ਆਪਾਂ ਉੱਥੇ ਪਹੁੰਚ ਜਾਂਗੇ। ਤੇ ਨਾਲ ਦੇ ਸਾਥੀ ਵੀ ਆਪਣੇ ਆਈ ਜਾਂਦੇ ਆ। ਆਇਓ ਆਇਓ ਬਈ, ਆਇਓ ਆਇਓ ਆਇਓ, ਚੜਿਓ ਚੜਿਓ
ਪ੍ਰਬੰਧ ਕਰ ਲਿਆ ਸੀ, ਸਟੇਸ਼ਨ ਤੇ ਹੀ ਸੋ ਜਾਂਗੇ।
ਚੜਿਓ ਚੜਿਓ, ਰੱਬ ਨੇ ਸੁਣ ਲਈ ਆਪਣੀ ਜਲਦੀ।
ਤੇ ਗੱਲ ਉਹੀ ਹੋਈ, ਟ੍ਰੇਨ ਪੂਰੀ ਵਾਲੀ ਆ ਗਈ।
ਇਹ ਜਿਹੜੀ ਟ੍ਰੇਨ ਆ ਪੂਰੀ ਵਾਲੀ ਆ ਬਈ। ਆਪਣਾ ਨਿਸ਼ੂ ਬਾਈ ਕਹਿੰਦਾ ਇਹ ਟ੍ਰੇਨ ਪੂਰੀ ਵਾਲੀ ਆ ਜਿੱਥੇ ਆਪਾਂ ਲਓ ਜੀ, ਰੱਬ ਨੇ ਸੁਣ ਲਈ ਹੈ ਜਲਦੀ। ਇੱਕ ਸਟੇਸ਼ਨ ਪਹਿਲਾਂ ਤਾਰਤਾ ਸੀ, ਪਰ ਜਿਹੜੀ ਟ੍ਰੇਨ ਆਪਾਂ ਜਿੱਥੇ ਜਾਣਾ ਪੂਰੀ, ਉਹੀ ਟ੍ਰੇਨ ਮਿਲ ਗਈ ਆਪਾਂ ਨੂੰ। ਬਹੁਤ ਵਧੀਆ ਹੋਇਆ, ਐਵੇਂ ਖੱਜਲ ਖਵਾਰ ਹੁੰਦੇ ਆਪਾਂ। ਹੋਰ ਪੂਰੀ ਵਾਲੀ ਟ੍ਰੇਨ ਮਿਲ ਗਈ ਆਪਾਂ ਨੂੰ ਭਾਈ, ਨਹੀਂ ਤਾਂ ਆਪਣੀ ਰਾਤ ਹੈ ਜਿਹੜੀ ਅੱਜ ਐਸ ਰੇਲਵੇ ਸਟੇਸ਼ਨ ਤੇ ਬੀਤਣੀ ਸੀਗੀ। ਤੇ ਰੱਬ ਕਹਿੰਦਾ ਭਾਈ ਅਸੀਂ ਇੱਥੇ ਨਹੀਂ ਸੋਣਾਗਾ, ਟ੍ਰੇਨ ਆ ਜਿਹੜੀ ਪਿੱਛੇ ਆਈ ਜਾਂਦੀ ਆ। ਤੇ ਹੁਣ ਹੀ ਆਪਾਂ ਟਿਕਟ ਆ ਜਿਹੜੀ ਪੂਰੀ ਦੀ ਨਹੀਂ ਕਟਾਈ ਗਈ, ਤੇ ਬਾਕੀ ਚਲੋ ਕੋਈ ਗੱਲ ਨਹੀਂ, ਰੱਬ ਰਾਖਾ, ਜੋ ਵੀ ਹੋਊਗਾ ਚੰਗਾ ਹੀ ਹੋਊਗਾ। ਤੇ ਨਾਲ ਦੇ ਸਾਥੀਆਂ ਨੇ ਹੱਥੋਂ ਹੱਥ ਭਾਈ ਬੈਗ ਬੂਗ ਆ ਜਿਹੜੇ ਰੱਖਤੇ ਆ। ਪੂਰੀ ਜਾਣ ਵਾਲੀ ਟ੍ਰੇਨ ਹੈ ਜਿਹੜੀ ਚੱਲ ਪਈ ਹੈ। ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਸੀ, ਪਹਿਲਾਂ ਆਪਾਂ ਨੰਦੇੜ ਸਾਹਿਬ ਜਾਣਾ ਸੀ, ਜਿਹਨੂੰ ਹਜ਼ੂਰ ਸਾਹਿਬ ਵੀ ਬੋਲਦੇ ਆ, ਤੇ ਉਹ ਜਿਹੜਾ ਆਪਾਂ ਪਲਾਨ ਆ ਕੈਂਸਲ ਕਰਤਾ। ਤੇ ਹੁਣ ਆਪਾਂ ਜਾਈ ਜਾਂਦੇ ਇੱਥੋਂ ਪੂਰੀ, ਤੇ ਜਿੱਥੇ ਭਾਈ ਗੁਰਦੁਆਰਾ ਆਰਤੀ ਸਾਹਿਬ ਆ, ਤੇ ਉਹ ਤੁਹਾਨੂੰ ਦਰਸ਼ਨ ਕਰਾਵਾਂਗੇ ਸਾਰੀ ਸੰਗਤ ਨੂੰ। ਤੇ ਉਹ ਭਾਈ ਆਪਾਂ ਚੇਨਈ ਜਾਵਾਂਗੇ ਚੌਵੀ ਤਰੀਕ ਨੂੰ, ਜਿਹੜੇ ਆਪਣੇ ਚੇਨਈ ਸਾਈਕਲ ਆ ਜਾਣਗੇ। ਤੇ ਉੱਥੋਂ ਸਾਈਕਲ ਚੱਕ ਕੇ ਫਿਰ ਆਪਾਂ ਕੰਨਿਆ ਕੁਮਾਰੀ, ਕੰਨਿਆ ਕੁਮਾਰੀ ਹੁੰਦੇ ਹੋਏ ਗੋਆ, ਉੜੀਸਾ, ਇੱਧਰ ਦੀ ਘੁੰਮਦੇ ਘੁੰਮਾਉਂਦੇ ਭਾਈ ਆਪਾਂ ਜਿਹੜਾ ਆਪਣਾ ਤਖਤ ਆ ਭਾਈ ਹਜ਼ੂਰ ਸਾਹਿਬ ਉਹ ਕਰਾਂਗੇ। ਤੇ ਸਾਰੀਆਂ ਸੰਗਤਾਂ ਦੇ ਜਿਹੜੇ ਮੈਸੇਜ ਆਈ ਜਾਂਦੇ ਸੀ ਕਿ ਤੁਸੀਂ ਸਾਈਕਲ ਤੇ ਹੀ ਹਜ਼ੂਰ ਸਾਹਿਬ ਜਾਇਓ, ਤੇ ਆਪਾਂ ਸਾਈਕਲ ਤੇ ਜਾਵਾਂਗੇ, ਉੱਧਰ ਦੀ ਆਪਾਂ ਨੂੰ ਨੇੜੇ ਪਊਗਾ। ਉੱਥੋਂ ਦੀ ਭਾਈ ਜਿਹੜਾ ਆਪਣਾ ਰੂਟ ਮੈਪ ਬਣਾਇਆ ਵਾ, ਉੱਥੋਂ ਦੀ ਪੰਜ ਛੇ ਸੌ ਕਿਲੋਮੀਟਰ ਦਾ ਪਊਗਾ ਸਫ਼ਰ। ਤੇ ਐਸੇ ਕਰਕੇ ਆਪਾਂ ਹੁਣ ਇਹ ਗੁਰਦੁਆਰਾ ਸਾਹਿਬ ਆਪਣਾ ਰਹਿੰਦਾ ਸੀਗਾ ਜਿਹੜਾ ਪੂਰੀ ਆਰਤੀ ਸਾਹਿਬ, ਤੇ ਇਹਦੇ ਦਰਸ਼ਨ ਸਾਰੀ ਸੰਗਤ ਨੂੰ ਕਰਾਵਾਂਗੇ। ਤੇ ਇਹ ਟ੍ਰੇਨ ਭਾਈ ਹੁਣ ਸਿੱਧੀ ਪੂਰੀ ਜਾਊਗੀ। ਇਸ ਟ੍ਰੇਨ 'ਚ ਵੀ ਭਾਈ ਦੀਆਂ ਸੀਟਾਂ ਕਾਫੀ ਆ ਭਾਈ, ਲਾਮਲੇਟ ਵੀ ਹੋ ਸਕਦੇ ਆ, ਬਹਿ ਕੇ ਵੀ ਜਾ ਸਕਦੇ ਆ। ਤੇ ਮੇਨ ਗੱਲ ਭਾਈ ਆਪਣੇ ਕੋਲੇ ਜਿਹੜੀ ਟਿਕਟ ਹੈ ਨੀ ਗੀ, ਤੇ ਇੱਥੋਂ ਜਿਹੜਾ ਪੂਰੀ ਪਊਗਾ ਸੱਠ ਕਿਲੋਮੀਟਰ ਜਾਂ ਸੱਤਰ ਕਿਲੋਮੀਟਰ ਦੇ ਲਵੇ ਤਵੇ। ਤੇ ਬਾਕੀ ਵਾਹਿਗੁਰੂ ਤੇ ਡੋਰੀਆਂ ਛੱਡੀਆਂ, ਕਿਉਂਕਿ ਆਪਾਂ ਨੂੰ ਨਹੀਂ ਪਤਾ ਲੱਗਿਆ ਇੱਕਦਮ ਜੋ ਟ੍ਰੇਨ ਨੇ ਹਾਰਨ ਜਾਂ ਮਾਰਿਆ ਆਣ ਕੇ ਖੜ ਗਈ। ਤੇ ਆਪਾਂ ਤੁਹਾਨੂੰ ਪਹਿਲਾਂ ਹੀ ਪਤਾ ਜਿਵੇਂ ਆਪਾਂ ਇੱਕ ਸਟੇਸ਼ਨ ਹੈ ਜਿਹੜਾ ਪਹਿਲਾਂ ਹੀ ਉਤਰ ਗਏ ਸੀਗੇ। ਤੇ ਬਾਕੀ ਦੇਖਦੇ ਹੁਣ ਘੰਟੇ ਦਾ ਸਫ਼ਰ ਹੈ, ਕੀ ਬਣਦਾ ਕੀ ਨਹੀਂ। ਤੇ ਹੁਣ ਭਾਈ ਆਇਆ ਜਿੱਥੇ ਆਪਾਂ ਉਤਰਨਾ ਸੀ, ਭੁਵਨੇਸ਼ਵਰ। ਆਪਾਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇੱਕ ਸਟੇਸ਼ਨ ਹੈ ਜਿਹੜਾ ਪਹਿਲਾਂ ਹੀ ਉਤਰ ਗਏ ਸੀਗੇ। ਇਹ ਤੇ ਭਾਈ ਰੌਣਕ ਹੈ ਇਸ ਰੇਲਵੇ ਸਟੇਸ਼ਨ ਤੇ। ਇਹ ਤੇ ਵੀ ਇੰਨਾ ਵੀ ਨਹੀਂ ਭੀੜ ਭੜੱਕਾ ਭਾਈ, ਕੋਈ ਟਾਵਾਂ ਟੱਲਾ ਟਾਵਾਂ ਟੱਲਾ ਜਿਹੜਾ ਤੁਰੇ ਫਿਰਦੇ ਆ। ਉਹ ਇਹ ਸਟੇਸ਼ਨ ਹੈ ਜਿਹੜਾ ਕਾਫੀ ਵੱਡਾ ਸਟੇਸ਼ਨ ਹੈ ਕਹਿੰਦੇ ਭਾਈ ਇੱਥੋਂ ਦਾ, ਇਹਨੂੰ ਜੰਕਸ਼ਨ ਬੋਲਦੇ ਆ ਉੜੀਸਾ ਦਾ। ਤੇ ਭਾਈ ਥੋੜੀ ਥੋੜੀ ਠੰਡ ਆ ਗਈ ਤਾਂ ਹੀ ਭਾਈ ਜਿਹੜੇ ਆ ਕੰਬਲ, ਲੋਈਆਂ, ਚਾਦਰਾਂ ਲੈ ਕੇ ਭਾਈ ਯਾਤਰੀ ਜਿਹੜੇ ਭਾਈ ਪਏ ਆ।
ਥੱਲੇ ਉਤਰੇ ਆ ਭਾਈ ਕੁਛ ਖਾਣ ਪੀਣ ਨੂੰ ਲੈਣ ਵਾਸਤੇ, ਕਿਉਂਕਿ ਪਿੱਛੇ ਤੁਹਾਨੂੰ ਦੱਸੇ ਸੀ ਐਕਸਪ੍ਰੈਸ ਟ੍ਰੇਨ ਤੇ ਚੜੇ ਸੀਗੇ ਤੇ ਉਹ ਤੇ ਭਾਈ ਉਹ ਹਾਰਨ ਜਿਹਾ ਮਾਰ ਕੇ ਬ੍ਰੇਕ ਮਾਰਦੀ ਸੀ ਤੇ ਉਦੋਂ ਨੂੰ ਭਾਈ ਦੁਬਾਰੇ ਚੱਲ ਪੈਂਦੀ ਸੀਗੀ। ਤੇ ਇਹ ਤੇ ਭਾਈ ਡਰ ਜਿਹਾ ਲੱਗਦਾ।
ਕੋਈ ਦੁਕਾਨ ਨਹੀਂ ਹੈਗੀ,
ਪਿੱਛੇ ਕਾਫੀ ਪਿੱਛੇ ਮੈਂ ਦੇਖਦਾ ਆਇਆ ਗਾ ਖਾਣ ਪੀਣ ਵਾਲੀ ਦੁਕਾਨਾਂ ਦੁਕਾਨਾਂ ਤਾਂ।
ਕੋਈ ਨਹੀਂ ਹੈਗਾ, ਕੁਛ ਨਹੀਂ ਹੈਗਾ। ਆਹ ਬੰਦ ਪਈ ਆ ਇੱਕ।
ਆਹ ਇੱਥੇ ਹੈਗੀ ਆ ਭਾਈ, ਇਹਦੇ ਅੱਗੇ ਡੱਬੇ ਡੁੱਬੇ ਕਾਫੀ ਰੱਖੇ ਪਏ ਆ। ਚੱਲ ਸ਼ੇਰਾ ਚੜ ਜਾ ਫਿਰ, ਇਹਨੇ ਹਾਰਨ ਮਾਰ ਦੇਣਾ ਨਾਲ ਦੀ ਨਾਲ ਹੀ। ਚੜ ਚੱਲ ਚੱਲ ਚੱਲ। ਟਿਕਟ ਵੀ ਹੈ ਨੀ ਗੀ ਜਿਹੜੀ ਆਪਾਂ ਵੀ ਕਿਸੇ ਹੋਰ ਡੱਬੇ 'ਚ ਬਹਿ ਜਾਂਗੇ, ਚਾਰੇ ਇਕੱਠੇ ਹੋਵਾਂਗੇ ਤੇ ਕੋਈ ਟੀਟੀ ਨਾਲ ਗੱਲਬਾਤ ਤਾਂ ਕਰ ਲਾਂਗੇ।
ਮਿਹਨਤ ਤਰਲਾ ਕਰ ਲਾਂਗੇ।
ਹਾਂ, ਮਿਹਨਤ ਤਰਲਾ ਕਰ ਲਾਂਗੇ। ਜੇ ਦੋ ਦੋ ਹੋਵਾਂਗੇ ਤਾਂ ਭਾਈ ਮਿਹਨਤ ਤਰਲਾ ਹੀ ਵੱਧ ਕਰਨਾ ਪਊਗਾ। ਸਹੀ ਹੈ।
ਹਾਂ,
ਤੇ ਆ ਮੈਡਮ ਜੀ ਬਾਈ ਬੋਲੀ ਜਾਂਦੀ ਤੇ ਇਹ ਆਪਣੇ ਉੱਤੋਂ ਦੀ ਲੰਘੀ ਜਾਂਦੀ ਗੱਲਬਾਤ, ਇਹਦੀ ਜਮਾਂ ਹੀ ਨਹੀਂ ਸਮਝ ਆਉਂਦੀ ਕੀ ਕਹਿੰਦੀ ਹੈ ਕੀ ਨਹੀਂ ਗੀ। ਇਹ ਫਾਰਸੀ ਬੋਲਦੀ ਆ ਆਪਣੇ ਹਿਸਾਬ ਨਾਲ ਤਾਂ। ਇਹੀ ਗੱਲਬਾਤ ਆ ਬਿੱਟੂ ਬਾਈ, ਇਹ ਤਾਂ ਫਾਰਸੀ ਬੋਲਦੀ ਆਪਣੇ ਸਮਝ ਨਹੀਂ ਸਮਝ ਆਉਂਦੀ।
ਉਹ ਇੱਥੋਂ ਦੀ ਭਾਸ਼ਾ ਕੀ ਇਹ?
ਅੱਛਾ,
ਅੰਗਰੇਜ਼ੀ 'ਚ ਵੀ ਬੋਲਦੀ ਆ, ਉਹ ਆਪਾਂ ਨੂੰ ਸਮਝ ਨਹੀਂ ਆਉਂਦੀ ਕੋਈ ਵੀ ਨਹੀਂ।
ਅੰਗਰੇਜ਼ੀ ਵੀ ਨਹੀਂ ਆਉਂਦੀ ਤੇ ਇਹ ਵੀ ਨਹੀਂ ਆਉਂਦੀ, ਦੋਨੇ ਗੱਲਾਂ ਬਾਤਾਂ ਵੀ ਆਪਣੇ ਦੋਨੇ ਨਹੀਂ ਸਮਝ ਆਉਂਦੀਆਂ। ਹੌਲੀ ਹੌਲੀ ਸਿੱਖ ਲਾਂਗੇ ਮਾੜਾ ਮੋਟਾ ਟਾਵਾਂ ਟੱਲਾ ਕੋਈ ਸ਼ਬਦ ਹੈ ਤਾਂ ਆਉਣ ਲੱਗ ਗਿਆ। ਬਾਰਾਂ ਵੱਜ ਕੇ ਤੇ ਗਿਆਰਾਂ ਮਿੰਟ ਹੋ ਗਏ ਤੇ ਭਾਈ ਆਪਾਂ ਪੂਰੀ ਜਿਹੜਾ ਸ਼ਹਿਰ ਪੈਂਦਾ ਉਹਦੇ ਵਿੱਚ ਪਹੁੰਚ ਗਏ ਤੇ ਹਜੇ ਜਿਹੜਾ ਆਪਣਾ ਰੇਲਵੇ ਸਟੇਸ਼ਨ ਨਹੀਂ ਆਇਆ। ਸਮਾਨ ਸਮੂਨ ਭਾਈ ਚੱਕ ਕੇ ਚੋਬਰ ਤਿਆਰ ਹੋ ਗਿਆ। ਤੇ ਆਪਣਾ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਭਾਈ ਜਿਹੜਾ ਵੱਡਾ ਬੈਗ ਆਪਣੇ ਮੋਢਿਆਂ ਤੇ ਤੇ ਜਿਹੜੀ ਕਿੱਟ ਆ ਸਮਾਨ ਵਾਲੀ ਆਪਣੇ ਕੋਲੇ ਰਹਿੰਦੀ ਹੈ, ਤੇ ਬਾਕੀ ਭਾਈ ਨੀਸ਼ੂ ਬਾਈ ਕੋਲੇ ਤੇ ਹਰਪਾਲ ਬਾਈ ਕੋਲੇ ਤੇ ਬਿੱਟੂ ਬਾਈ ਕੋਲੇ ਹੁੰਦਾ ਸਮਾਨ। ਪਹੁੰਚ ਗਏ ਆ ਭਾਈ ਪੂਰੀ ਰੇਲਵੇ ਸਟੇਸ਼ਨ ਤੇ, ਤੇ ਸਮਾਂ ਜਿਹੜਾ ਸਾਢੇ ਬਾਰਾਂ ਵਜੇ ਦੇ ਲਵੇ ਤਵੇ ਹੋ ਗਿਆ। ਤੇ ਇਸ ਟ੍ਰੇਨ ਨੇ ਭਾਈ ਆਪਣਾ ਟਾਈਮ ਹੈ ਜਿਹੜਾ ਦੋ ਢਾਈ ਘੰਟੇ ਖਰਾਬ ਕਰਤਾ। ਪੈਸੇਂਜਰ ਟ੍ਰੇਨ ਸੀ, ਹਰੇਕ ਰੇਲਵੇ ਸਟੇਸ਼ਨ ਤੇ ਜਿਹੜੀ ਇਹ ਟ੍ਰੇਨ ਭਾਈ ਰੁਕਦੀ ਆਈ ਹੈ। ਮੇਨ ਗੱਲਬਾਤ ਇਹ ਹੈ ਕਿ ਭਾਈ ਇਹ ਚ ਸੀਟਾਂ ਮਿਲ ਗਈਆਂ ਸੀ, ਬਾਹਲੀ ਭੀੜ ਭੜੱਕਾ ਨਹੀਂ ਸੀਗਾ। ਰੇਲਵੇ ਸਟੇਸ਼ਨ ਤੇ ਬਾਹਲੀ ਭੀੜ ਭੂੜ ਹੈ ਨੀ ਗੀ, ਸੁੰਨ ਸਨਾਨ ਜੀ ਪਈ ਹੈ ਜਮਾਂ। ਮਾਰਤੀ ਬ੍ਰੇਕ ਭਾਈ ਟ੍ਰੇਨ ਨੇ। ਪਹਿਲਾਂ ਤਾਂ ਰੇਲਵੇ ਸਟੇਸ਼ਨ ਤੇ ਭਾਈ ਪਰਿੰਦਾ ਵੀ ਨਹੀਂ ਫਰਕਦਾ ਸੀ, ਜਦੋਂ ਟ੍ਰੇਨ ਰੁਕੀ ਚਹਿਲ ਪਹਿਲ ਰੇਲਵੇ ਸਟੇਸ਼ਨ ਤੇ ਨਾਲ ਦੀ ਨਾਲ ਹੋ ਗਈ ਹੈ। ਤੇ ਇੱਧਰ ਟ੍ਰੇਨ ਖੜੀ ਹੈ ਤੇ ਇਹਦੇ ਉੱਤੇ ਲਿਖਿਆ ਹੋਇਆ ਪੂਰੀ ਹਾਵੜਾ। ਹੁਣ ਇੱਥੋਂ ਜਾਵਾਂਗੇ ਆਪਾਂ ਗੁਰਦੁਆਰਾ ਸਾਹਿਬ ਤੇ ਸਾਰਿਆਂ ਨਾਲੋਂ ਪਹਿਲਾਂ ਰੇਲਵੇ ਸਟੇਸ਼ਨ ਤੋਂ ਬਾਹਰ ਨਿਕਲ ਕੇ ਤੇ ਆਪਾਂ ਪੇਟ ਪੂਜਾ ਕਰ ਲਈਏ। ਸਤਿ ਸ੍ਰੀ ਅਕਾਲ ਟੀਟੀ ਸਾਹਿਬ ਜੀ, ਬਹੁਤ ਧੰਨਵਾਦ ਤੁਹਾਡਾ ਪੂਰੀ ਰੇਲਵੇ ਸਟੇਸ਼ਨ ਤੇ ਪਹੁੰਚਾਉਣ ਵਾਸਤੇ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਘੁੱਟ ਘੁੱਟ ਚਾਹ ਪੀਵਾਂਗੇ, ਸਿਰ ਜਿਹਾ ਦੁਖੀ ਜਾਂਦਾ। ਤੇ ਲੈ ਬਈ ਇਹਨੇ ਟ੍ਰੇਨ ਹੀ ਬੰਦ ਕਰਤੀ, ਮੈਨੂੰ ਲੱਗਦਾ ਇੱਥੇ ਆਣ ਕੇ ਜਿਹੜੀ ਟ੍ਰੇਨ ਆ ਰੁਕ ਜਾਂਦੀ ਹੈ। ਤੇ ਹੁਣ ਇਹ ਸਕੀਮਾਂ ਕਰੀ ਜਾਂਦੇ ਆਪਣੇ ਨਾਲ ਦੇ ਵੀ ਹੁਣ ਕਿੱਧਰਲੇ ਪਾਸੇ ਜਾਣਾ ਕਿੱਧਰ ਨਹੀਂਗਾ।
ਤੇ ਇੱਥੋਂ ਆਪਾਂ ਵੈਸੇ ਤਾਂ ਗੁਰਦੁਆਰਾ ਸਾਹਿਬ ਹੀ ਜਾਣਾ ਹੈਗਾ, ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਰੇਲਵੇ ਸਟੇਸ਼ਨ ਦੇ ਬਾਹਰਲੀ ਸਾਈਡ ਜਾ ਕੇ ਤੇ ਚਾਹ ਪੀਂਦੇ ਹਾਂ ਤੇ ਕੋਈ ਮਾੜਾ ਮੋਟਾ ਛਕਦੇ ਹਾਂ। ਤੇ ਇਹ ਜਿਹੜੀ ਟ੍ਰੇਨ ਹੈ ਤੇ ਇੱਥੇ ਆਣ ਕੇ ਪੂਰੀ ਰੇਲਵੇ ਸਟੇਸ਼ਨ ਤੇ ਰੁਕ ਜਾਂਦੀ ਹੈ ਤੇ ਲਾਸਟ ਟ੍ਰੇਨ ਆਉਂਦੀ ਹੈ ਉਧਰੋਂ। ਤੇ ਪਹਿਲਾਂ ਆਪਾਂ ਇਸ ਰੇਲਵੇ ਸਟੇਸ਼ਨ ਤੇ ਜਦੋਂ ਟ੍ਰੇਨ ਆਈ ਸੀ ਕੋਈ ਚਹਿਲ ਪਹਿਲ ਨਹੀਂ ਸੀਗੀ, ਜਮਾਂ ਸੁੰਨ ਸੁਨਾਨ ਪਈ ਸੀਗੀ। ਤੇ ਜਦੋਂ ਹੀ ਭਾਈ ਇਹ ਟ੍ਰੇਨ ਰੁਕੀ ਤੇ ਇਸ ਰੇਲਵੇ ਸਟੇਸ਼ਨ ਤੇ ਭਾਈ ਚਹਿਲ ਪਹਿਲ ਹੋ ਗਈ ਹੈ। ਜਿਵੇਂ ਤੁਹਾਨੂੰ ਪਤਾ ਹੀ ਕਿ ਆਪਣੇ ਕੋਲ ਟਿਕਟ ਹੈ ਨਹੀਂ ਸੀਗੀ, ਆਪਣੇ ਨੀਸ਼ੂ ਬਾਈ ਨੂੰ ਤੇ ਬਿੱਟੂ ਬਾਈ ਨੂੰ ਭਾਈ ਟੀਟੀ ਨੇ ਰੋਕ ਲਿਆ ਪਲੇਟਫਾਰਮ ਤੇ। ਤੇ ਆਪਾਂ ਭਾਈ ਉਹਦੇ ਕੋਲੋਂ ਹੌਲੀ ਕਿਤੇ ਨਹੀਂ ਖਹਿ ਕੇ ਇਹ ਵਾਹਵਾ ਭੀੜ ਜੀ ਸੀਗੀ ਤੇ ਮੈਂ ਤੇ ਹਰਪਾਲ ਬਾਈ ਚੁੱਪ ਚਪੀਤੇ ਲੰਘਿਆ ਏ। ਤੇ ਸਾਨੂੰ ਅੱਧਾ ਘੰਟਾ ਹੋ ਗਿਆ ਫੋਨ ਕੀਤਾ, ਕਹਿੰਦੇ ਤੁਸੀਂ ਬਾਹਰ ਬੈਠੋ ਅਸੀਂ ਆਉਂਦੇ ਹਾਂ। ਤੇ ਅਸੀਂ ਬਈ ਆਹ ਮੰਦਿਰ ਬਣਿਆ ਵਾ ਇੱਥੇ, ਤੇ ਮੰਦਿਰ ਦੇ ਸਾਹਮਣੇ ਆ ਅਸੀਂ, ਮੈਂ ਤੇ ਹਰਪਾਲ ਬਾਈ ਦੋਨਾਂ ਨੇ ਡੇਰੇ ਲਾ ਰੱਖੇ ਆ। ਤੇ ਇੱਧਰੋਂ ਸਾਹਮਣੇ ਬੱਦਲ ਵੀ ਲਸ਼ਕੀ ਜਾਂਦਾ ਹੈਗਾ, ਮੌਸਮ ਜਿਹੜਾ ਖਰਾਬ ਹੋਇਆ ਵਾ ਇਸ ਟਾਈਮ, ਤੇ ਮੀਂਹ ਕਣੀ ਦੀ ਰੁੱਤ ਹੋਈ ਪਈ ਹੈ ਜਮਾਂ। ਉਹ ਨੁੱਕਰ ਕੋਲੋਂ ਉੱਤੋਂ ਜੋ ਟੀਸੀ ਜੀ ਕੋਲੋਂ ਉੱਥੋਂ ਬਈ ਰੱਬ ਆ ਜਿਹੜਾ ਅੱਖਾਂ ਬੁਝਾਉਂਦਾ ਜਗਾਉਂਦਾ। ਤੇ ਇੱਧਰ ਆਪਣੇ ਹਰਪਾਲ ਬਾਈ ਬੈਠੇ ਆ ਤੇ ਆਪਾਂ ਇੱਧਰ ਸਮਾਨ ਆ ਜਿਹੜਾ ਰੱਖ ਰੱਖਿਆ ਤੇ ਉਹਨਾਂ ਦੀ ਵੇਟ ਕਰੀ ਜਾਂਦੇ ਆ, ਕਦੋਂ ਕੁ ਆਉਂਦੇ ਆ, ਕੀ ਗੱਲਬਾਤ ਹੁੰਦੀ ਹੈ ਇਹ ਨਹੀਂ ਪਤਾ ਆਪਾਂ ਨੂੰ। ਹੁਣ ਇੱਕ ਵਾਰੀ ਤਾਂ ਬਈ ਟੀਟੀ ਨਾਲ ਜਿਹੜਾ ਮੱਥਾ ਖਪਾਈ ਕਰੀ ਜਾਂਦੇ, ਦੋਨੇ ਭਰਾ ਲੱਗੇ ਪਏ ਆ ਤੇ ਆਪਾਂ ਚੁੱਪ ਚਪੀਤੇ ਹੌਲੀ ਕੁ ਦੇਣੀ ਲੰਘ ਗਏ ਆ। ਡੇਢ ਘੰਟਾ ਹੋ ਗਿਆ ਬਾਈ, ਡੇਢ ਘੰਟਾ, ਡੇਢ ਘੰਟਾ ਹੋ ਗਿਆ ਇੱਥੇ ਬੈਠਿਆਂ ਨੂੰ। ਤੇ ਕਿਵੇਂ ਬਾਈ ਖਾਤਰਦਾਰੀ ਕਿਵੇਂ ਕੀਤੀ ਉਹਨਾਂ ਨੇ ਤੁਹਾਡੀ?
ਬਿੱਟੂ ਨੂੰ ਗਿੱਲੇ ਗਿੱਲੀ ਚਪੇੜਾਂ ਮਾਰੀਆਂ।
ਖਾਤਰਦਾਰੀ ਵਧੀਆ ਕੀਤੀ ਹੈ ਆਪਣੇ ਟੀਟੀ ਦੇ ਲਿਆ ਜੀ, ਟੀਟੀ ਸਾਹਿਬ ਦੇ ਲਿਆ ਜੀ।
ਅੱਛਾ ਇੱਧਰ ਟੀਟੀ ਸਾਹਿਬ ਜੀ ਇੱਧਰ ਆਓ ਥੋੜਾ, ਪਹਿਲੇ ਇੱਧਰ ਕਰੋ, ਖ- ਇੱਧਰ ਲਾਈਨ ਚ ਆਓ।
ਲਾਈਨ ਚ ਆਓ ਪਹਿਲਾਂ।
ਹਾਂ, ਖਾਤਰਦਾਰੀ ਇੱਧਰ ਲਿਹਾਜ਼ ਦੇ ਹਿਸਾਬ ਨਾਲ ਕਿਵੇਂ ਰਹੀ ਖਾਤਰਦਾਰੀ?
ਖਾਤਰਦਾਰੀ ਵਧੀਆ ਰਹੀ ਜੀ,
ਉਹ ਜੇ ਲਿਆ ਸੀਗੀ ਤਾਂ ਹੀ ਤਾਂ ਛੱਡਤਾ ਉਹਨਾਂ ਨੇ,
ਤਾਂ ਹੀ ਛੱਡਿਆਗਾ।
ਅੱਛਾ
ਤਾਂ ਹੀ ਛੱਡਤਾ ਲਿਆ ਸੀਗੀ ਤਾਂ।
ਹਾਂ,
ਠੀਕ ਹੈ, ਤਾਂ ਹੀ ਤਾਂ ਘੰਟਾ ਕੁ ਉਹਨਾਂ ਨੇ ਚਾਹ ਪਾਣੀ ਪਿਆਇਆ, ਠੰਡਾ ਦਿੱਤਾ, ਰੋਟੀ ਰਾਟੀ ਖਵਾਈ ਹੈ।
ਤੁਹਾਨੂੰ ਦੱਸਿਆ ਤਾਂ ਸੀਗਾ ਪਹਿਲਾਂ ਜੀ। ਉਹ ਚਲੋ ਹੁਣ ਚਲੋ ਬਸ,
ਘੰਟਾ ਡੇਢ ਘੰਟਾ। ਉਹ ਕਹਿੰਦੇ ਸੀਗੇ ਬਾਰਾਂ ਸੌ ਰੁਪਏ ਜੁਰਮਾਨਾ ਗਾ, ਤੇ ਫਿਰ ਉਹਨਾਂ ਨੂੰ ਭਾਈ ਮਿੰਨਤਵਾੜੀ ਕਰੀ ਵੀ ਸਾਡੇ ਕੋਲ ਜੀ ਇੰਨੇ ਪੈਸੇ ਹੈ ਨਹੀਂਗੇ।
ਠੀਕ ਹੈ। ਹਾਂ, ਅੱਛਾ,
ਸਾਡੇ ਕੋਲ ਤਾਂ ਕੋਈ ਹੈ ਹੀ ਨਹੀਂਗਾ।
ਤੇ ਹਾਂ, ਤੇ ਫਿਰ ਉਹਨਾਂ ਦਾ ਤਾਂ ਹੱਕ ਤਾਂ ਬਣਦਾ ਹੀ, ਗਲਤੀ ਤਾਂ ਹੁਣ ਆਪਦੀ ਹੈਗੀ, ਟਿਕਟ ਤਾਂ ਆਪਣੇ ਕੋਲ ਹੈ ਨਹੀਂ ਸੀ।
ਹਾਂਜੀ ਹਾਂਜੀ ਸਹੀ ਹੈ, ਤੇ
ਤੇ ਫਿਰ ਘੰਟਾ ਡੇਢ ਘੰਟਾ ਬਿਠਾਇਆ ਤੇ ਛੱਡਤਾ,
ਠੀਕ ਹੈ। ਤੇ ਉੱਥੇ ਅਸੀਂ ਦੇਖ ਲਿਆ ਤੁਸੀਂ ਖੜੇ ਸੀਗੇ ਤੇ ਅਸੀਂ ਚੁੱਪ ਚਪੀਤੇ ਹੌਲੀ ਕੁ ਦੇਣੀ ਤੇ
ਉਹਨਾਂ ਨੂੰ ਦੇਖੇ ਯਾਰ ਚਾਰੇ ਕਿਵੇਂ ਦੇ ਹੈਗੇ।
ਮਗਰ ਦੀ ਟੱਪਿਆ ਸੀ।
ਪਾਸੇ ਨਿਕਲੇ। ਹਾਂ ਚਲੋ ਹੁਣ ਚੱਲਦੇ ਹਾਂ ਕਿਸੇ ਪਾਸੇ। ਤੇ ਹਜੇ ਤੱਕ ਭਾਈ ਕੁਛ ਖਾਧਾ ਵੀ ਨਹੀਂ ਆ, ਭੁੱਖ ਵੀ ਬਹੁਤ ਲੱਗੀ ਪਈ ਹੈ। ਰੇਲਵੇ ਸਟੇਸ਼ਨ ਤੋਂ ਬਾਹਰ ਨਿਕਲ ਕੇ ਇੱਕ ਇੱਕ ਕੱਪੀ ਚਾਹ ਦੀ ਪੀ ਕੇ ਤੇ ਭਾਈ ਇੱਕ ਇੱਕ ਬਿਸਕੁਟ ਖਾ ਲਿਆ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਆਰਤੀ ਸਾਹਿਬ ਤੇ, ਜਿੱਥੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਰਤੀ ਉਚਾਰੀ ਸੀਗੀ, ਉਸ ਸਥਾਨ ਤੇ ਆਪਾਂ ਪਹੁੰਚੇ ਪਾਵਨ ਪਵਿੱਤਰ ਧਰਤੀ ਤੇ। ਤੇ ਇੱਥੋਂ ਜਿਹੜਾ ਗੁਰਦੁਆਰਾ ਸਾਹਿਬ ਹੈ ਪੰਜ ਕਿਲੋਮੀਟਰ ਦੇ ਲਵੇ ਤਵੇ ਹੈ ਤੇ ਆਪਾਂ ਹੁਣ ਪੈਦਲ ਹੀ ਚੱਲਾਂਗੇ ਤੇ ਉੱਥੇ ਚੱਲਦੇ ਹਾਂ। ਤੇ ਹੁਣ ਭਾਈ ਗੁਰਦੁਆਰਾ ਸਾਹਿਬ ਆ ਜਿਹੜਾ ਬੰਦ ਹੋਊਗਾ ਗੇਟ, ਤੇ ਕੋਈ ਆਸੇ-ਪਾਸੇ ਦੇਖਾਂਗੇ ਕੋਈ ਜਗ੍ਹਾ ਢੂਈ ਸਿੱਧੀ ਕਰਨ ਨੂੰ ਹੋ- ਮਿਲ ਜੇ ਤਾਂ, ਜਿੱਥੇ ਆਪਾਂ ਕੋਈ ਦੋ ਘੰਟੇ ਢੂਈ ਸਿੱਧੀ ਕਰ ਲਈਏ। ਤੇ ਇੰਨੇ ਨਾਲ ਹੀ ਅੱਜ ਦੀ ਵੀਡੀਓ ਜਿਹੜੀ ਸਮਾਪਤੀ ਲਈ ਵਾਦੀ ਹੈ। ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਕੱਲ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਵਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।